ਹਾਂਜੀ ਵਾਹਿਗੁਰੂ ਜੀ, ਬੇਗਮ ਜੈਨਾ ਕੌਣ ਸੀ, ਦੱਸੋ ਸਾਨੂੰ।
ਹਾਂਜੀ ਵਾਹਿਗੁਰੂ ਜੀ, ਆਓ ਆਪਾਂ ਜਾਣਕਾਰੀ ਕਰਦੇ ਹਾਂ ਕਿ ਬੇਗਮ ਜੈਨਾ ਕੌਣ ਸੀ। ਬੇਗਮ ਜੈਨਾ ਵਜ਼ੀਰ ਖਾਨ ਦੀ, ਜੋ ਸਰਹੰਦ ਦਾ ਸੂਬਾ ਸੀ, ਉਹਦੇ ਘਰ ਵਾਲੀ ਸੀ। ਜਿਸ ਵਕਤ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਤੇ ਉਹਨੂੰ ਪਤਾ ਲੱਗਿਆ ਤੇ ਆਪ ਵਜ਼ੀਰ ਖਾਨ ਨੂੰ ਕਹਿਣ ਲੱਗੀ ਕਿ ਤੁਸੀਂ ਇਹ ਪਾਪ ਕਰ ਰਹੇ ਹੋ, ਬੱਚਿਆਂ ਦੇ ਉੱਤੇ ਜ਼ੁਲਮ ਨਾ ਕਰੋ। ਤੇ ਉਹ ਕਹਿੰਦੇ, ਨਹੀਂ, ਮੈਂ ਤਾਂ ਐਵੇਂ ਹੀ ਕਰੂੰਗਾ। ਤੇ ਪਹਿਲੇ ਦਿਨ ਪੇਸ਼ੀ ਹੁੰਦੀ ਹੈ, ਦੂਸਰੇ ਦਿਨ ਵੀ ਫਿਰ ਸਮਝਾਉਂਦੀ ਹੈ, ਤੀਸਰੇ ਦਿਨ ਜਿਸ ਵਕਤ ਪਤਾ ਲੱਗ ਗਿਆ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦੇਣਾ ਹੈ ਤੇ ਸ਼ਾਮਾਂ ਨੂੰ ਚਿਣ ਦਿੱਤਾ ਗਿਆ। ਤੇ ਬੇਗਮ ਨੇ ਕੀ ਕੀਤਾ? ਆਪਣੀ ਕਟਾਰ ਲਈ, ਕਟਾਰ ਲੈ ਕਰਕੇ ਉਹਨੂੰ ਜ਼ਹਿਰ ਲਾ ਕਰਕੇ, ਤੇ ਜਿਸ ਵਕਤ ਸੂਬਾ ਸਰਹੰਦ ਆਪਣੇ ਕਮਰੇ ਦੇ ਵਿੱਚ ਵੜਨ ਲੱਗਦਾ ਹੈ ਤਾਂ ਉਸੇ ਵਕਤ ਹੀ ਆਪਣੇ ਪੇਟ ਦੇ ਵਿੱਚ ਜ਼ੋਰ ਦੀ ਕਟਾਰ ਮਾਰਦੀ ਹੈ ਤੇ ਕਹਿੰਦਾ, ਬੇਗਮ ਜੈਨਾ, ਇਹ ਕੀ ਕੀਤਾ? ਕਹਿੰਦਾ, ਤੂੰ ਗੁਰੂ ਜੀ ਦੇ ਲਾਲਾਂ ਨੂੰ ਸ਼ਹੀਦ ਕੀਤਾ ਹੈ ਤੇ ਜਿਹੜਾ ਮੇਰੇ ਪੇਟ ਵਿੱਚ ਬੱਚਾ ਪਲ ਰਿਹਾ ਉਹ ਤੇਰਾ ਹੈ, ਪਤਾ ਨਹੀਂ ਵੱਡਾ ਹੋ ਕੇ ਕਿਹੋ ਜਿਹਾ ਹੋਵੇਗਾ, ਤੇ ਇਸ ਕਰਕੇ ਮੈਂ ਉਹ ਬੱਚੇ ਨੂੰ ਤੇ ਮੈਂ ਵੀ ਇਸ ਦੁਨੀਆ ਦੇ ਉੱਤੇ ਰਹਿਣਾ ਨਹੀਂ ਚਾਹੁੰਦੀ। ਜੇ ਕਿਸੇ ਨੂੰ ਦੁੱਖ ਦੇਣਾ ਹੈ ਤੇ ਆਪਦੇ ਉੱਤੇ ਵੀ ਐਡਾ ਵੱਡਾ ਤੈਂ ਪਾਪ ਕਰਮ ਕਮਾਇਆ ਤੇ ਤੈਨੂੰ ਇਹਦਾ ਭੁਗਤਾਨ ਕਰਨਾ ਪਊਗਾ। ਤੇ ਬੇਗਮ ਜੈਨਾ ਵੀ ਉਸ ਵਕਤ ਫਿਰ ਆਪਣੀ ਜਾਨ ਦੇ ਦਿੱਤੀ। ਸੋ ਇਸ ਦੀ ਜਾਣਕਾਰੀ ਬਹੁਤ ਘੱਟ ਹੈ, ਸੋ ਵੱਧ ਤੋਂ ਵੱਧ ਇਸ ਦੀ ਜਾਣਕਾਰੀ ਅੱਗੇ ਸ਼ੇਅਰ ਕਰਿਓ ਜੀ।
ਅਸੀਂ ਵੀ ਬੱਚਿਆਂ ਵਾਲੇ ਹਾਂ। ਮੈਂ ਨਹੀਂ ਚਾਹੁੰਦੀ ਕਿ ਕੱਲ੍ਹ ਨੂੰ ਇਤਿਹਾਸ ਦੇ ਪੰਨਿਆਂ ਤੇ ਸੂਬੇ ਸਰਹੰਦ ਦਾ ਨਾਂ ਮਾਸੂਮਾਂ ਦੇ ਕਾਤਿਲ ਦੇ ਰੂਪ ਵਿੱਚ ਜਾਣਿਆ ਜਾਏ।
ਤੂੰ।